ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਕਵਰ ਕਰਨ ਲੱਗੇ ਆਪਾਂ ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਦੋ ਨਗ ਦਿਖਾਵਾਂਗੇ, ਦੋਵੇਂ ਗੱਭਣਾਂ ਤਿਆਰ। ਤੇ ਆਪਾਂ ਪਹੁੰਚੇ ਹਾਂ ਵੀਰ ਸ਼ੇਰੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਕੀ ਹਾਲ ਜੀ?
ਕਿਰਪਾ ਕਿਰਪਾ ਗੁਰੂ ਰਾਮਦਾਸ ਦੀ।
ਕਿਰਪਾ ਹੀ ਚਾਹੀਦੀ ਜੇ।
ਹਾਂਜੀ, ਬਹੁਤ ਵਧੀਆ।
ਹੋਰ ਅੱਜ ਜ਼ਿਆਦਾ ਦਿਨ ਲਾ ਤੇ ਫਿਰ ਐਰਕੀ ਵੀਡੀਓ ਨੂੰ।
ਜਦ ਦਿਨ ਵੀਰ ਜੀ ਮਾਲ ਟਿਕਦਾ ਨਹੀਂ, ਤੁਹਾਨੂੰ ਦੱਸਿਆ ਵੀ ਮੇਰੇ ਕੋਲ ਜ਼ਿਆਦਾਤਰ ਨਾ ਵੀਰ ਵੇਚਣ ਵਾਲੇ ਜ਼ਿਆਦਾ ਖੜਦੇ ਵਪਾਰੀ ਵੀਰ।
ਅੱਛਾ ਜੀ, ਕੱਲ ਵੱਡੀਆਂ ਝੋਟੀਆਂ ਸੀ ਦੋ, ਅਸੀਂ ਵੇਖੀਆਂ ਸਟੋਰੀ ਤੇ।
ਉਹ ਤੇ ਮੈਂ ਨਾ ਵੀਰ ਜੀ ਕਿਤੇ ਸਿਰਾ ਹੀ ਝੋਟੀਆਂ ਤੇ।
ਹੈ ਜੀ।
ਹਾਂਜੀ, ਇੱਕ ਤਾਂ ਝੋਟੀ 18-20 ਕਿਲੋ ਵਾਲੀ ਸੀ, ਇੱਕ ਬੂਰੀ ਝੋਟੀ, ਮੈਂ ਨਾ ਕਿਤੇ ਕਿਆ ਹੀ ਦੱਸਾਂ ਸੀ।
ਅੱਛਾ ਜੀ। ਆਹ ਤੁਸੀਂ ਕਿਹਾ ਵੀਡੀਓ ਪਾਉਣੀ ਤੇ ਬਾਅਦ ਚ ਕਿਤੇ।
ਵੀਡੀਓ ਪਾਉਣੀ ਤਾਂ ਉਹ ਤੁਹਾਨੂੰ ਦੱਸਣ ਦਿਆਂ ਵੀ ਉਹ ਵੀ ਵੀਰ ਫਿਰ ਸੇਲ ਪਰਚੇਜ ਵਾਲੇ ਲੈ ਗਏ ਆਪਣੇ ਕੋਲ, ਤੇ ਅੱਜ ਆਪਾਂ ਦੋ ਪੀਸ ਲਿਆਂਦੇ ਸੀ ਤੇ ਇਹ ਆਪਾਂ ਪਾ ਦਿੰਦੇ ਅੱਜ।
ਹੂੰ, ਠੀਕ ਜੀ। ਚਲੋ ਇੱਕ ਵਾਰੀ ਨਾਂ ਦੱਸ ਦਈਏ ਆਪਣਾ ਤੇ ਐਡਰੈਸ।
ਨਾ ਵੀਰ ਜੀ ਮੇਰਾ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਹੈਗਾ ਜੀ 98145618।
ਠੀਕ ਜੀ। ਠੀਕ ਜੀ, ਤੇ ਕਰੀਏ ਸ਼ੁਰੂ?
ਹਾਂਜੀ ਹਾਂਜੀ, ਕਰੀਏ ਜੀ।
ਦੱਸਿਓ ਆ ਪਹਿਲੇ ਨੰਬਰ ਵਾਲੀ ਦਾ।
ਇਹ ਵੀਰ ਜੀ ਆਪਣਾ ਝੋਟੀ ਦੂਜਾ ਸੂਆ ਲੱਗੀ ਹੈ ਸੂਣ।
ਧਿਆਨ ਨਾਲ, ਧਿਆਨ ਨਾਲ ਹਰਪਾਲ ਵੀਰ। ਅੱਛਾ ਜੀ।
ਇਹਨੇ ਪਹਿਲਣ ਨੇ ਦੁੱਧ ਚੰਗਾ ਭਰਿਆ ਜੇ, ਦੁੱਧ ਮੰਨ ਲਓ 11 ਕਿਲੋ ਪਹਿਲਣ ਨੇ, 11-12 ਕਿਲੋ ਐਤਕੀ ਖੁਸ਼ੀ ਪੈ ਭਾਵੇਂ 13 ਕਿਲੋ ਕੱਢ ਜੇ ਝੋਟੀ।
ਅੱਛਾ ਜੀ। ਠੀਕ ਜੀ।
ਤੇ ਥਣ ਭਾਂਡੇ ਦੀ ਬੜੀ ਸਾਫ਼ ਆ, ਦੂਜਾ ਸੂਆ ਲੱਗੀ ਆ ਪੂਰਾ ਸੂਣ।
ਠੀਕ ਹੈ।
ਬਾਕੀ ਆਪਾਂ ਖੋਲ ਕੇ ਵਿਖਾਉਂਦੇ ਆ ਥੋੜਾ ਜਿਹਾ, ਕੈਮਰੇ ਤੋਂ ਤੁਹਾਡੇ ਤੋਂ ਡਰਦੀ ਆ।
ਚਲੋ ਲਓ ਵੀਰ ਜੀ ਖੋਲੋ। ਠੀਕ ਜੀ। ਕਿੰਨੇ ਕੁ ਦਿਨ ਖੜਦੀ ਜੀ ਅਜੇ?
ਇਹਨੇ ਵੀਰ ਜੀ ਵੱਧ ਤੋਂ ਵੱਧ 2-3 ਦਿਨ ਹੀ ਖੜਨੇ ਜੇ, ਤਿਆਰ ਹੈ ਝੋਟੀ ਬਿਲਕੁਲ ਤੇ।
ਠੀਕ ਹੈ। ਠੀਕ ਜੀ।
ਹਾਂਜੀ, ਥੱਲੇ ਥੁੱਲੇ ਦੀ ਬੜੀ ਥਣ ਭਾਂਡੇ ਦੀ ਸਾਫ਼ ਆ।
ਕਿੰਨੇ ਕੁ ਦਿਨ ਖੜਦੀ ਹੈ? 2, 3, 4 ਦਿਨ?
ਅੱਜ 3-4 ਦਿਨ ਲਾ ਜਾਓ।
ਠੀਕ ਜੀ, 4 ਕੁ ਦਿਨ ਦਾ ਟਾਈਮ ਰਹਿਣ ਦਿਆ ਜੇ।
ਹਾਂਜੀ ਹਾਂਜੀ, ਡਰਦੀ ਬੜੀ ਕੈਮਰੇ।
ਧਿਆਨ ਨਾਲ, ਧਿਆਨ ਨਾਲ ਵੀਰ। ਦੂਜਾ ਸੂਆ ਸੂਣੀ ਵੀਰ ਜੀ, ਦੂਜਾ?
ਦੂਜਾ ਦੂਜਾ ਜੀ।
ਠੀਕ ਜੀ। ਲਓ ਜੀ ਵੀਰ ਜੀ, ਦੂਜਾ ਸੂਆ ਸੂਣ ਲਈ 4 ਕੁ ਦਿਨ ਅਜੇ ਬਾਕੀ ਹੈ। ਬਾਕੀ ਅਡਰ ਕੁਆਲਿਟੀ ਬਹੁਤ ਚੰਗੀ ਹੈ, ਸਿੰਗ ਵੀ ਸੋਹਣਾ। ਥੋੜਾ ਡਰਦੀ ਹੈ ਕੈਮਰੇ ਤੋਂ। ਧਿਆਨ ਨਾਲ ਵੀਰ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ।
ਵੀਰ ਹੋਣਾ ਘਰੋਂ ਘਰੋਂ ਕੱਢੀ ਘੱਟ ਆ
ਅੱਛਾ ਜੀ।
ਉਹ ਡੰਗਰ ਘਰੋਂ ਨਾ ਨਿਕਲਣ
ਆ ਜਰ ਫਿਰ ਕਿੱਦਾਂ ਫਿਰ ਘਰਾਂ 'ਚ ਮਾਲ ਲਈਦਾ ਆਪਾਂ?
ਵੀਰ ਜੀ, ਜਿੱਥੋਂ ਲੱਭ ਜੇ ਆਪਾਂ ਬਸ ਲਈ ਜਾਈਦਾ, ਮਹਾਰਾਜ ਗੁਰੂ ਰਾਮਦਾਸ ਕਿਤੇ ਨਾ ਕਿਤੋਂ।
ਠੀਕ ਜੀ। ਲਓ ਜੀ ਵੀਰ ਜੀ, ਚੈੱਕ ਕਰ ਸਕਦੇ ਲਾਗੇ ਤੋਂ ਥਣਾਂ ਦਾ ਸਾਈਜ਼ ਗੈਪ ਤੇ ਬਣੀ ਵੀ ਕਰਮ ਵਾਲੀ ਚੰਗੀ ਆ ਤੇ ਸਫਾਈਆਂ ਵੀ ਫੁੱਲ ਆ।
ਥੱਲੇ ਦੀ ਵੀਰ ਜੀ ਗਾਈਆਂ ਗਾਈਆਂ ਵਾਂਗੂ ਬਣੀ ਇਹਦੇ।
ਚੌਵੇਂ ਥਣ ਇੱਕੋ ਜਿਹੇ, ਇੱਕੋ ਜਿਹੀ ਵਿਰਲ ਤੇ ਲੱਗੇ ਆ। ਤੇ ਪੁੱਛਦੇ ਆ ਇਹਦੇ ਰੇਟ ਬਾਰੇ ਵੀਰ ਦੇ ਕੋਲੋਂ। ਦੱਸਿਓ ਵੀਰ ਜੀ, ਕੀ ਰੇਟ ਰੱਖਣਾ ਇਹਦਾ?
ਰੇਟ ਵੀਰ ਜੀ ਆਪਣੇ ਫਿਕਸ ਹੀ ਹੁੰਦੇ, ਤੁਹਾਨੂੰ ਪਤਾ ਹੀ ਆ, ਆਪਾਂ ਘੱਟ ਵੱਧ ਕਰਨੇ ਨਹੀਂਗੇ ਤੇ ਮੰਗਣੇ ਆਪਾਂ ਉਹ ਆ ਜੋ ਲੈ ਲਈ ਲੈਣਾ।
ਉਹ ਇਹ ਸਭ ਤੋਂ ਵਧੀਆ ਗੱਲ ਹੈ। ਹਾਂਜੀ
ਹਾਂਜੀ ਵੀਰ ਜੀ, ਮੰਗਣ ਨੂੰ ਝੋਟੀ ਵੇਖੋ ਲੱਖ ਦੀ ਵਿਕਦੀ ਹੈ।
ਹਾਂਜੀ ਹਾਂਜੀ।
ਹਾਂਜੀ, ਤੇ ਤਾਜੀ ਸੂਣੀ ਹੈ ਬਿਲਕੁਲ ਨਾੜੂ ਦੇ ਹਿਸਾਬ ਨਾਲ।
ਆਪਾਂ ਤਾਂ ਜਾਇਜ਼ ਹੀ ਕਰਨਾ ਬਿਲਕੁਲ।
ਤੇ ਮੰਗਣ ਨੂੰ ਵੀਰ ਜੀ ਜੋ ਮਰਜ਼ੀ ਮੰਗੀਏ, 85 ਦੀ ਝੋਟੀ ਦੇ ਦਈਏ ਜੀ।
ਅੱਛਾ ਜੀ।
ਮੰਗਣ ਨੂੰ ਆਪਾਂ 95 ਮੁੱਲ ਕਰ ਸਕਦੇ ਹਾਂ ਝੋਟੀ ਦੇ ਹਿਸਾਬ ਨਾਲ।
ਕਰਨੀ ਕੋਈ ਛੋਟ ਛਾੜ ਹੋਰ?
ਕਰ ਦਈਏ ਜੀ?
ਕਰ ਦਈਏ ਮੈਂ ਤਾਂ।
ਹਾਂ ਨਾ ਹੀ ਵੀਰ ਜੀ, 82,000 ਦੀ 200 ਰੁਪਇਆ ਛੋੜ ਦੇ ਦਾਂ।
ਲਓ ਜੀ ਵੀਰ ਜੀ, 82,000 ਦੀ, 4 ਕੁ ਦਿਨ ਦਾ ਟਾਈਮ ਅਜੇ ਖੜਦੀ ਹੈ, ਦੂਜਾ ਸੂਆ।
ਚਲੋ ਪਰਾਂ। ਹਾਂਜੀ ਹਾਂਜੀ,
ਪਹਿਲੇ ਸੂਏ ਕਿੰਨਾ ਰਿਕਾਰਡ ਦੱਸਿਆ ਜੀ?
ਇਹਦੇ ਵਿੱਚ ਜੀ 10-11 ਕਿਲੋ ਪਹਿਲੇ ਸੂਏ ਭਰਤਾ ਜੀ।
10-11 ਲੀਟਰ ਜਿਹੜਾ ਦੁੱਧ ਪਹਿਲੇ ਸੂਏ ਭਰਿਆ ਕਰਮ ਵਾਲੀ ਨੇ। ਬਾਕੀ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਸੋਹਣੀ ਹੈ।
ਆ ਜਾਓ ਹੁਣ ਦੂਜੇ ਨੰਬਰ ਤੇ। ਦੱਸਿਓ ਵੀਰ ਜੀ ਇਹਦੇ ਬਾਰੇ।
ਇਹ ਵੀ ਵੀਰ ਜੀ ਕੋਈ ਸੂਆ ਦੂਜਾ ਲਾ ਲੇ ਜਾਂ ਤੀਜਾ ਲਾ ਲੇ ਵੀਰ ਭਰਾ, ਤੇ ਹੈ ਤਾਂ ਦੂਜੇ ਹੀ ਆ।
ਅੱਛਾ ਜੀ, ਠੀਕ ਹੈ।
ਹਾਂਜੀ, ਤੇ ਇਹ ਵੀਰ ਜੀ ਹੋ ਗਈ ਜੇ ਮੰਨ ਲਓ ਵੀ 5.5 ਤੋਂ 6 ਮਹੀਨਿਆਂ ਦੀ ਗੱਭਣ, ਚੈੱਕ ਪਾਸ ਜੇ, ਚੈੱਕ ਕਰਵਾ ਕੇ ਲਿਆਂਦੀ ਆਪਾਂ।
ਅੱਛਾ ਜੀ,
ਡਾਕਟਰ ਨੇ 5.5 ਦੀ ਦੱਸੀ ਆ, ਕਹਿੰਦਾ ਹੋ ਸਕਦਾ 6 ਦੀ ਵੀ ਹੋਵੇ, ਤੇ 10 ਦਿਨਾਂ ਦਾ ਕਹਿੰਦਾ ਇੱਧਰ ਉੱਧਰ ਹੋ ਜਾਂਦਾ, ਪੂਰਾ ਨਹੀਂ ਆਪਾਂ।
ਹਾਂਜੀ, ਠੀਕ ਜੀ, ਠੀਕ ਜੀ।
ਤੇ ਇਹਦੇ ਕੋਲ ਵੀ ਜੀ ਇਸ ਟਾਈਮ ਤੇ ਮੰਨ ਲਓ ਵੀ 6 ਕਿਲੋ ਹੋ ਜੇ, 7 ਹੋ ਜੇ, ਦੁੱਧ ਰੈਡੀ ਹੈ।
5.5 ਮਹੀਨਿਆਂ ਦੀ ਗੱਭਣ, 6 ਕਿਲੋ ਲਾਓ ਤੁਸੀਂ।
6 ਕਿਲੋ ਲਾ ਕੇ ਚੱਲੋ ਤੁਸੀਂ।
ਠੀਕ ਜੀ।
ਹਾਂਜੀ,
ਲਓ ਜੀ ਵੀਰ ਜੀ, 5.5 ਮਹੀਨਿਆਂ ਦੀ ਗੱਭਣ, ਚੈੱਕ ਪਾਸ ਤੇ 6 ਲੀਟਰ ਦੁੱਧ।
ਬਾਕੀ ਖੋਲ ਕੇ ਵਿਖਾ ਦਿੰਦੇ ਆਪਾਂ। ਝੋਟੀ ਵਰਗੀ ਆ ਕੱਦ ਵਜਨ ਵਾਲੀ।
ਥਣ ਭਾਂਡੇ ਦੀ ਵੀ ਚੰਗੀ ਆ। ਤੇ ਸੱਜਰ ਨੇ ਕਿੰਨਾ ਕੁ ਭਰਿਆ ਵੀਰ ਜੀ, ਕੋਈ ਪੁੱਛਿਆ ਜੇ?
ਇਹਨੇ ਵੀ ਜੀ 12 ਕਿਲੋ ਦੁੱਧ ਕਹਿੰਦੇ ਵੀ ਖੁੱਲਾ ਡੁੱਲਾ ਭਰਿਆ।
ਲਓ ਜੀ ਵੀਰ ਜੀ, 12 ਲੀਟਰ ਜਿਹੜਾ ਦੁੱਧ ਸੱਜਰ ਨੇ ਭਰਿਆ। ਦੂਜਾ ਸੂਆ ਤੇ ਅੱਗੇ ਤੀਜੇ ਸੂਏ ਲਈ ਗੱਭਣ ਭਾਜੀ, 5.5 ਮਹੀਨਿਆਂ ਦੀ ਗੱਭਣ।
ਹਾਂਜੀ ਹਾਂਜੀ, 5.5 ਦੀ ਚੈੱਕ ਪਾਸ।
ਠੀਕ ਜੀ, ਤੇ 5 ਲੀਟਰ ਦੁੱਧ ਖੁੱਲਾ ਡੁੱਲਾ ਦੋਵੇਂ ਟਾਈਮ ਮਿਲਦੀ ਜੇ?
ਹਾਂਜੀ ਹਾਂਜੀ, ਦੋਵੇਂ ਟਾਈਮ, ਦੋਵੇਂ ਟਾਈਮ ਪਹਾੜੇ ਤੇ, ਪਹਾੜੇ ਤੇ, ਪਹਾੜੇ ਤੇ।
ਕਿੱਦਾਂ ਮਿਲਦੀ, ਪਹਾੜੇ ਤੇ ਜਾਂ ਕਿੱਦਾਂ? ਠੀਕ ਹੈ, ਟੀਕਾ ਟੂਕਾ ਤੇ ਨਹੀਂ ਲਵਾਉਂਦੀ?
ਨਹੀਂ ਵੀਰ ਜੀ, ਇੱਕ ਅੱਧਾ ਡੰਗ ਹੋ ਸਕਦਾ ਅਗਲੇ ਦੇ ਘਰੇ ਜਾ ਕੇ ਲਵਾ ਲੇ, ਨਹੀਂ ਤਾਂ ਇੱਥੇ ਮੇਰੇ ਕੋਲ ਆਣ ਕੇ ਤੇ ਪਹਾੜੇ ਤੇ ਮਿਲਦੀ ਜੇ।
ਠੀਕ ਜੀ। ਲਓ ਜੀ ਵੀਰ ਜੀ, ਹੋ ਸਕਦਾ ਇੱਕ ਡੰਗ ਟੀਕਾ ਵੀ ਲਵਾ ਲੇ, ਬਾਕੀ ਵੀਰ ਦੇ ਕੋਲ ਜਿਹੜੀ ਪਹਾੜੇ ਤੇ ਮਿਲਦੀ ਆ।
ਤੋਕੜ ਗੱਭਣ ਡੰਗਰ ਨਾ ਬਦੋ ਬਦੀ ਵੀਰ ਜੀ, ਜਿੰਨਾ ਮਰਜ਼ੀ ਠੰਡਾ ਹੋਵੇ ਨਾ, ਇੱਕ ਅੱਧਾ ਡੰਗ
ਤੋਕੜ ਗੱਭਣ, 5.5 ਮਹੀਨਿਆਂ ਦੀ ਗੱਭਣ ਤੇ 6 ਲੀਟਰ ਦੁੱਧ ਵੀਰ ਜੀ।
ਹਾਂਜੀ, 6 ਲੀਟਰ।
ਠੀਕ ਜੀ, ਚਵਾਈ ਚੁਵਾਈ ਦੀ ਬਿਲਕੁਲ ਸਾਫ਼ ਜੇ?
ਬਿਲਕੁਲ ਸਾਫ ਵੀਰ ਜੀ, ਕੋਈ ਭੂਰ ਛੱਟਾ ਨਹੀਂ ਹੋਊਗਾ ਕੁਛ।
ਠੀਕ ਜੀ, ਦੋਵੇਂ ਟਾਈਮ ਮਿਲਦੀ ਆ।
ਦੋਵੇਂ ਟਾਈਮ, ਦੋਵੇਂ।
ਠੀਕ ਜੀ, ਥੋੜਾ ਜਿਹਾ ਲਿਸਪਣ ਹੈਗਾ ਹਨਾ।
ਹਾਂਜੀ ਹਾਂਜੀ,
ਠੀਕ ਹੈ, ਚਲੋ ਆਪਾਂ ਰੇਟ ਵੀ ਉਹਨਾਂ ਕਰਾ ਦੇਣਾ ਤੁਹਾਡੇ ਤੋਂ। ਦੱਸੋ ਫਿਰ ਵੀਰ ਜੀ, ਕੀ ਰੇਟ ਰੱਖਣਾ ਇਹਦਾ?
ਇਹਦਾ ਵੀਰ ਜੀ ਮੰਗਣ ਨੂੰ ਵੇਖੋ ਇਹਦਾ ਆਪਾਂ 70 75 ਵੀ ਕਰ ਸਕਦੇ ਆ, ਤੇ ਇੱਕੋ ਹੀ ਹਾਂ ਨਾ ਹੀ ਆਪਾਂ ਗੱਲ ਕਰਨੀ ਹੈ ਵੀਰ ਜੀ, ਜਿਹ 'ਚੋਂ ਆਪਾਂ ਬਿਲਕੁਲ ਛੋਟ ਛੱਪਾ ਹੀ ਦੇਣਾ।
ਬਿਲਕੁਲ ਜਾਇਜ਼ ਕਰ ਦਿਓ, ਬਿਲਕੁਲ ਜਾਇਜ਼। ਹਾਂਜੀ ਹਾਂਜੀ ਹਾਂਜੀ।
ਇਹ ਵੀਰ ਜੀ ਮੰਗਣ ਨੂੰ ਜੋ ਮਰਜ਼ੀ ਮੰਗੀਏ, 65,000 ਦੀ ਦੇ ਦਈਏ।
65,000 ਦੀ।
62,000 ਦੀ ਵੀਰ ਜੀ, 200 ਰੁਪਏ ਛੋਟ ਹੋਣੀ।
ਲਓ ਜੀ ਵੀਰ ਜੀ, 62,000 ਦੀ, 200 ਰੁਪਿਆ ਛੋਟ, 5.5 ਮਹੀਨਿਆਂ ਦੀ ਗੱਭਣ ਦਾ 6 ਲੀਟਰ ਦੁੱਧ।
ਹਾਂਜੀ, ਹਲੋ
ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।
ਹੁਣ।